ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਹਲਕਾ ਫਿਰੋਜ਼ਪੁਰ ਦੀ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Angrej Singh Warval, ਜਿਸ ਨੂੰ Fauji Angrej Singh Warval ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਬਗਾਵਤ ਸ਼ੁਰੂ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਪਹਿਲਾਂ ਉਹਨਾਂ ਨੇ ਲਗਭਗ 2 ਸਾਲ ਲਗਾਤਾਰ ਆਮ ਆਦਮੀ ਪਾਰਟੀ ਦੇ ਲਈ ਮਿਹਨਤ ਕੀਤੀ ਸੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਲੇਕਿਨ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਨਹੀਂ ਦਿੱਤੀ ਸੀ। ਇਸ ਦੇ ਗੁੱਸੇ ਦੇ ਵਿੱਚ ਆ ਕੇ Fauji Angrej Singh Warval ਹੋਰਾਂ ਨੇ ਬਗਾਵਤ ਸ਼ੁਰੂ ਕੀਤੀ ਅਤੇ ਲੋਕਾਂ ਨੇ ਇਹ ਭਰੋਸਾ ਜਤਾਇਆ ਅੰਗਰੇਜ਼ ਸਿੰਘ ਫੌਜੀ ਵਾਰਵਲ ਨੂੰ ਕਿ ਤੁਸੀਂ ਐਜ਼ ਏ ਆਜ਼ਾਦ ਉਮੀਦਵਾਰ ਖੜ੍ਹੇ ਹੋ ਜਾਓ ਹਲਕਾ ਫਿਰੋਜ਼ਪੁਰ ਤੋਂ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਗਾਵਤ ਕਰਦੇ ਹੋਏ Fauji Angrej Singh Warval ਨੇ ਐਜ਼ ਏ ਦਾਅਵੇਦਾਰੀ ਠੋਕ ਦਿੱਤੀ ਆਜ਼ਾਦ ਉਮੀਦਵਾਰ। ਆਜ਼ਾਦ ਉਮੀਦਵਾਰ ਚੋਣ ਲੜੀ ਗਈ। ਜਦੋਂ ਨਤੀਜੇ ਆਏ, ਨਤੀਜੇ ਭਾਵੇਂ Fauji Angrej Singh Warval ਦੇ ਹੱਕ ਦੇ ਵਿੱਚ ਨਹੀਂ ਆਏ। ਇੱਥੋਂ ਜਿੱਤੇ ਸੀ ਲੋਕ ਸਭਾ ਦੀ ਸੀਟ ਕਾਂਗਰਸ ਪਾਰਟੀ ਤੋਂ ਸ਼ੇਰ ਸਿੰਘ ਘੁਬਾਇਆ। ਦੂਸਰੇ ਪਾਸੇ ਜੇ ਗੱਲ ਕਰੀਏ Fauji Angrej Singh Warval ਦੀ, ਕਾਫੀ ਨਿੱਘੇ ਸੁਭਾਅ ਦੇ, ਸ਼ਾਂਤ ਸੁਭਾਅ ਦੇ ਅਤੇ ਦੂਸਰੇ ਪਾਸੇ ਉਹਨਾਂ ਦਾ ਜਿਹੜਾ ਚਰਚਾਵਾਂ ਨੇ ਉਹਨਾਂ ਦੀਆਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡਾਂ ਦੇ ਜਾਂ ਕਸਬਿਆਂ ਖੁੰਡਾਂ ਦੇ ਵਿੱਚ ਛਿੜੀਆਂ ਹੁੰਦੀਆਂ ਨੇ, ਕਿਉਂਕਿ ਉਹ ਇੱਕ ਸਮਾਜ ਸੇਵੀ ਵੀ ਨੇ, ਲੋਕਾਂ ਨੂੰ ਸਮਾਜ ਦੀ ਸੇਧ ਵੀ ਦਿੰਦੇ ਨੇ। ਦੂਸਰੇ ਪਾਸੇ ਉਹ ਲਗਾਤਾਰ ਕੋਈ ਨਾ ਕੋਈ ਵਧੀਆ ਕੰਮ ਕਰਕੇ ਸੁਰਖੀਆਂ ਬਟੋਰਦੇ ਰਹਿੰਦੇ ਨੇ। ਹੁਣ ਇੱਕ ਪੱਤਾ ਖੇਡ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੇ। ਭਾਰਤੀ ਜਨਤਾ ਪਾਰਟੀ ਨੇ Fauji Angrej Singh Warval ਨੂੰ ਪ੍ਰਧਾਨ ਬਣਾ ਦਿੱਤਾ ਹੈ। ਦੱਸ ਦਿੰਦੇ ਹਾਂ ਪ੍ਰਧਾਨ ਕਿਸ ਸੈੱਲ ਦੇ ਵਿੱਚ ਬਣੇ ਨੇ। ਇਸ ਨੂੰ ਲੈ ਕੇ Fauji Angrej Singh Warval ਦੇ ਘਰ ਦੇ ਵਿੱਚ ਅਤੇ ਮਮਦੋਟ ਦੇ ਇੱਕ ਨਿੱਜੀ ਪੈਲਸ ਅਤੇ ਜਿਹੜੇ ਨਾਲ ਦੇ ਸਾਥੀ ਨੇ Fauji Angrej Singh Warval ਦੇ, ਉਹ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਨੇ। 29 ਅਗਸਤ ਨੂੰ ਦਿੱਲੀ ਤੋਂ ਭਾਰਤੀ ਜਨਤਾ ਪਾਰਟੀ ਦੇ ਮੇਨ ਡੈਲੀਗੇਟਸ ਆਉਣਗੇ ਅਤੇ ਨਿਯੁਕਤੀ ਪੱਤਰ ਦਿੱਤਾ ਜਾਵੇਗਾ, ਯਾਨੀ ਕਿ ਅਹੁਦਾ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਜਿਹੜਾ ਅਹੁਦਾ ਦਿੱਤਾ ਜਾ ਰਿਹਾ ਹੈ ਉਹ ਹੈ ਸੁਨੀਲ ਕੁਮਾਰ ਜਾਖੜ ਦੇ ਬਰਾਬਰ ਦਾ। ਅੱਜ ਤੱਕ ਇਤਿਹਾਸ ਦੇ ਵਿੱਚ ਨਾ ਤੇ ਸ਼੍ਰੋਮਣੀ ਅਕਾਲੀ ਦਲ ਨੇ, ਨਾ ਕਾਂਗਰਸ ਪਾਰਟੀ ਨੇ, ਨਾ ਆਮ ਆਦਮੀ ਪਾਰਟੀ ਨੇ, ਨਾ ਬਹੁਜਨ ਸਮਾਜ ਪਾਰਟੀ ਨੇ ਇਸ ਤਰ੍ਹਾਂ ਦਾ ਅਹੁਦਾ ਇੱਕ ਹਾਰੇ ਹੋਏ ਉਮੀਦਵਾਰ ਨੂੰ ਦਿੱਤਾ। ਲੇਕਿਨ ਇਹ ਦੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਹੜਾ ਪੱਤਾ ਖੇਡਿਆ ਹੈ।
Fauji Angrej Singh Warval ਤੇ। ਵਾਰਵਲ ਹੋਰਾਂ ਦਾ ਜਿਹੜਾ ਝੰਡਾ ਬੁਲੰਦ ਹੈ, ਗਤੀਵਿਧੀਆਂ ਉਹਨਾਂ ਦੀਆਂ ਸਰਗਰਮ ਨੇ, ਭਾਵੇਂ ਉਹ ਲੋਕ ਸਭਾ ਦੀ ਚੋਣ ਹਾਰ ਗਿਆ ਸੀ। ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਭਰੋਸਾ ਹੁਣ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਅਤੇ ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜਾ ਦਿਖਾਇਆ ਹੈ, ਉਸ ਨੂੰ ਲੈ ਕੇ ਹੁਣ ਸਾਰੀ ਰਾਏ ਸਿੱਖ ਬਰਾਦਰੀ ਜਿਹੜੀ ਹੈ, ਉਹਦੇ ਵਿੱਚ ਵੀ ਇੱਕ ਵਿਚਲਤਾ ਖੜ੍ਹੀ ਹੋ ਗਈ ਹੈ ਕਿ ਇਸ ਤਰ੍ਹਾਂ ਦਾ ਅਹੁਦਾ ਅੱਜ ਤੱਕ ਕਿਸੇ ਨੂੰ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਮਜ਼ਦੂਰ ਸੈੱਲ ਦਾ ਪ੍ਰਧਾਨ ਜਾਂ ਕਹਿ ਦਈਏ ਚੇਅਰਮੈਨ ਪੰਜਾਬ ਲੈਵਲ ਤੇ ਨਿਯੁਕਤ ਕਰ ਦਿੱਤਾ ਹੈ। ਇਕੱਲੇ ਇੱਕੋ ਮਤ ਇਕੱਲੇ ਹੋਣਗੇ Fauji Angrej Singh Warval, ਮਜ਼ਦੂਰ ਸੈੱਲ ਦੇ ਪ੍ਰਧਾਨ ਜਾਂ ਕਹਿ ਦਈਏ ਚੇਅਰਮੈਨ, ਯਾਨੀ ਕਿ ਸੁਨੀਲ ਕੁਮਾਰ ਜਾਖੜ ਤੋਂ ਬਾਅਦ ਜਿਹੜਾ ਹੁਣ ਨਾਮ ਆਵੇਗਾ ਪ੍ਰਧਾਨਗੀ ਦਾ, ਉਹ ਆਵੇਗਾ Fauji Angrej Singh Warval ਦਾ। ਜਦੋਂ ਅਸੀਂ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਨਿੱਘਾ ਸਵਾਗਤ ਕਰਦਾ ਹਾਂ, thank you ਕਰਦਾ ਹਾਂ ਭਾਰਤੀ ਜਨਤਾ ਪਾਰਟੀ ਤੇ, ਜਿਨ੍ਹਾਂ ਨੇ ਮੇਰੇ ਉੱਤੇ ਇਹ ਭਰੋਸਾ ਜਤਾਇਆ ਹੈ। ਇਹ ਜਿਹੜਾ ਸੈੱਲ ਹੈ, ਇਹਨੂੰ ਮੈਂ ਬੜੀ ਜਿਹੜਾ ਅਹੁਦਾ ਦਿੱਤਾ ਹੈ, ਇਸ ਸੈੱਲ ਦੇ ਵਿੱਚ ਜਿਹੜੇ ਅਹੁਦੇ ਨੇ ਜਾਂ ਜਿਹੜੀ ਕਾਰਗੁਜ਼ਾਰੀਆਂ ਨੇ, ਉਹਨਾਂ ਨੂੰ ਮੈਂ ਤਨਦੇਹੀ, ਮਨ, ਤਨ ਤੇ ਧਨ ਦੇ ਨਾਲ ਨਿਭਾਵਾਂਗਾ ਅਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹਰ ਹੀਲੇ ਵਸੀਲੇ ਨਾਲ ਜਿਹੜੀ ਸੇਵਾ ਕਰਦਾ ਰਵਾਂਗਾ। 29 ਅਗਸਤ ਨੂੰ ਜਿਹੜਾ ਰਸਮੀ ਐਲਾਨ ਹੋਵੇਗਾ ਮਮਦੋਟ ਦੇ ਇੱਕ ਨਿੱਜੀ ਪੈਲਸ ਦੇ ਵਿੱਚ, ਜਿੱਥੋਂ ਕਿ ਦਿੱਲੀ ਦੇ ਸਪੈਸ਼ਲ ਡੈਲੀਗੇਟਸ ਆ ਰਹੇ ਨੇ ਉਹ ਅਹੁਦੇ ਦਾ ਨਿਯੁਕਤੀ ਪੱਤਰ ਦੇਣ ਲਈ। ਇਸ ਲਈ Fauji Angrej Singh Warval ਨਾਲ ਜਦੋਂ ਅਸੀਂ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਸਾਰੀਆਂ ਜਿਹੜੀਆਂ ਤਿਆਰੀਆਂ ਨੇ ਅਸੀਂ ਮੁਕੰਮਲ ਕਰ ਲਈਆਂ ਨੇ ਅਤੇ ਮੁਕੰਮਲ ਕਰਦੇ ਹੋਏ ਮੈਂ ਧੰਨਵਾਦ ਕਰਦਾ ਹਾਂ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਸੁਰੱਖਿਆ ਮੰਤਰੀ ਰਾਜਨਾਥ ਦਾ। ਇਸ ਨੂੰ ਲੈ ਕੇ ਹੁਣ ਫਿਰ ਇੱਕ ਵਾਰ ਖੁਸ਼ੀਆਂ ਦੀ ਲਹਿਰ ਜਿਹੜੀ ਹੈ Fauji Angrej Singh Warval ਦੇ ਘਰ ਦੇ ਵਿੱਚ ਦੌੜ ਗਈ ਹੈ, ਕਿਉਂਕਿ ਜਿਹੜਾ ਐਡਾ ਵੱਡਾ ਅਹੁਦਾ ਦਿੱਤਾ ਗਿਆ ਹੈ, ਕੋਈ ਆਮ ਅਹੁਦਾ ਨਹੀਂ ਹੈ। ਧੰਨਵਾਦ।